ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ। ਤਿੰਨ ਮੱਝਾਂ ਜਿਹੜੀਆਂ ਸਾਹਮਣੇ ਬੱਝੀਆਂ ਵਾ ਤੇ ਇੱਕ ਮੱਝ ਤੁਹਾਨੂੰ ਆ ਬੜੀ ਇੱਕ ਅਲੱਗ ਜਿਹੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਇਸ ਚੀਜ਼ ਦੀ। ਇਹਦੀ ਖਾਸੀਅਤ ਇਹ ਆ ਵੀ ਇਹਦੇ ਸਿਰਫ ਦੋ ਹੀ ਥਣ ਆ, ਦੋ ਥਣ ਵਾਲੀ ਮੱਝ ਹੈ ਜਿਹੜੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ, ਦੋ ਥਣ ਵਾਲੀ ਮੱਝ ਹੋਵੇ, ਕੋਈ ਛਾਂਗ ਕੋਈ ਕੁਛ ਨਹੀਂ ਆ, ਹੋਰ ਕੁਛ ਨਹੀਂ ਆ, ਸਿਰਫ ਦੋ ਹੀ ਥਣ ਆ। ਤੇ ਗੱਲਬਾਤ ਕਰਦੇ ਆ। ਤੇ ਬਾਕੀ ਇਹ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ ਜੀ ਆਪਣੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ।
ਚਲੋ ਠੀਕ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
95682827752।
ਠੀਕ ਆ। ਤੇ ਕਿੰਨੀਆਂ ਅੱਜ ਮੱਝਾਂ? ਚਾਰ ਤੇ ਇੱਕ ਤੋਕੜ ਗੱਭਣ ਹੈ ਨਾ ਗਾਂ।
ਚਾਰ ਮੱਝਾਂ ਜੀ, ਇੱਕ ਵੈੜ ਜੇ ਤੋਂ ਗੱਭਣ। ਹਾਂਜੀ ਹਾਂਜੀ।
ਤੇ ਮੱਝ ਕਿੱਥੋਂ ਲੱਭ ਲਿਆਂਦੀ ਯਾਰ ਕਿ ਦੋ ਥਣਾਂ ਵਾਲੀ?
ਇਹ ਵੀਰ ਜੀ ਬੜੇ ਦਿਨਾਂ ਦਾ ਮਹੀਂ ਦੇ ਪਿੱਛੇ ਪਿਆ, ਪਹਿਲਾਂ ਪੈਸੇ ਬੜੇ ਗਲਤ ਮੰਗਦੇ ਸੀ, 1.5 ਲੱਖ ਰੁਪਈਆ ਮੰਗਦੇ ਸੀ।
ਅੱਛਾ।
ਬੜਾ ਦਿਨਾਂ ਦਾ ਮੱਝ ਦਾ ਸੌਦਾ ਚੱਲਣ ਡਿਆ ਸੀ ਤੇ ਫਿਰ ਰਾਤੀ ਸੌਦਾ ਹੋਇਆ ਤੇ ਹੁਣ ਸਵੇਰੇ ਲਿਆਂਦੀ ਹੈ।
ਅੱਛਾ, ਠੀਕ।
ਹਾਂਜੀ, ਬਾਕੀ ਦੋ ਸੂਏ ਉਹਨਾਂ ਵੀਰ ਜੀ ਚੋਏ ਆ, ਦੋਵਾਂ ਸੂਆਂ ਜਿਹਨੇ ਕੱਟੀਆਂ ਦਿੱਤੀਆਂ ਉਹ ਵੀ ਦੋ ਥਾਣੀ ਉਹਨਾਂ ਦੇ ਘਰ ਆ ਕੱਟੀਆਂ ਜੇ।
ਅੱਛਾ ਅੱਛਾ ਅੱਛਾ, ਕੱਟੀਆਂ ਕੋਲ ਹੀ ਆ ਉਹਨਾਂ ਦੇ।
ਹਾਂਜੀ, ਯਾਰ ਕੱਟਾ ਇਹਦੇ ਮਗਰ ਤੀਜੇ ਸੂਏ ਸੂਈ ਆ।
ਅੱਛਾ, ਯਾਰ ਕੀ ਕੱਟਾ ਦੇਤਾ।
ਬਾਕੀ ਦੁੱਧ ਵੀਰ ਜੀ ਆ ਵਕਤ 11 12 16 17 ਕਿਲੋ ਤੱਕ ਦੁੱਧ ਦਿੰਦੀ ਹੈ ਦੋਵਾਂ ਥਾਣਾਂ ਦੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ 10 ਦਿਨ, 10 ਦੇ 12 ਦਿਨ ਹੋ ਗਏ ਜੀ। ਉਹ ਜੀ
10-12 ਦਿਨ ਹੋ ਗਏ ਆ। ਤੇ ਹੁਣ ਕਿੰਨਾ ਦੁੱਧ ਤਿਆਰ ਆ?
ਦੁੱਧ 12 ਕਿਲੋ 11 ਕਿਲੋ ਦੀ ਵੀਰ ਜੀ ਗਰੰਟੀ ਦੇਵਾਂਗੇ। ਬਾਕੀ ਕੋਈ ਛਾਂਗ ਨਹੀਂ, ਕੋਈ ਫੁੱਟ ਨਹੀਂ, ਪਿਓਰ ਦੋ ਥਣ ਹੋਣਗੇ।
ਚਵਾ ਚਵੂ ਓਕੇ ਪੂਰਾ ਇਹਦਾ?
ਚਵਾ ਵੀਰ ਜੀ ਵੇਨੇ ਹੁਣੇ ਬੱਚਾ ਹੀ ਲਾ ਕੇ ਵਿਖਾ ਦਿੰਦੇ ਆ।
ਚਲੋ ਪਹਿਲਾਂ ਤੋਰ ਦਈਏ ਇੱਕ ਵਾਰੀ, ਫਿਰ ਬੱਚਾ ਲਾਉਂਦੇ।
ਬਾਕੀ ਆ ਹੁਣ ਨਾ ਆਈ ਆ ਮਹੀਂ ਪਾਸ ਕੀਤੀ ਤਾਂ ਪਸਮਾਨ ਲੱਗਾ, ਚਵਾ ਕੇ ਵਿਖਾਉਂਦੇ, ਨਿੱਕੇ ਥਣ ਕਰੂਗੀ, ਚਵਾਈ ਤਾਂ ਨਹੀਂ ਮੋਟਰ ਹੀ ਲੱਗੀ ਆ।
ਠੀਕ ਹੈ ਜੀ।
ਹਾਂਜੀ, ਲੈ ਬਾਲਟੀ ਫੜ ਕੇ ਲਿਆ ਓਏ।
ਵੱਡੀ।
ਇਹਦਾ ਕਹਿੰਦੇ ਵੀ ਚਵਾ ਵਿਖਾ ਦਿੰਦੇ ਇੱਕ ਵਾਰੀ। ਦੋ ਹੀ ਥਣ ਆ ਤੇ ਬਸ, ਕੋਈ ਛਾਂਗ ਨਹੀਂ ਹੈ, ਕੋਈ ਕੁਛ ਨਹੀਂ ਆ। ਆਹ ਕੱਟਾ ਆ ਇਹਦਾ। ਉਸ ਤਰ੍ਹਾਂ ਵੀ ਭਾਰੇ ਪੱਲੇ ਦੀ ਆ ਮੱਝ।
ਇਹ ਤਾਂ ਪੱਠੇ ਪੁੱਠੇ ਨਹੀਂ ਆਣ ਕੇ ਡੰਗਰ ਖਾਂਦਾ ਘਰਾਂ 'ਚ, ਤੁਹਾਨੂੰ ਪਤਾ ਹੁੰਦਾ ਹੈ ਨਹੀਂ ਬੜੀ ਚੰਗੀ ਹੈ।
ਛੱਡੋ ਬੱਚਾ ਫਿਰ ਇਹਦਾ।
ਛੱਡ ਦੇ।
ਹਾਂ, ਦੇਖ ਸਕਦੇ ਬੱਚਾ ਜਿਹੜਾ ਛੱਡਤਾ ਹੈ। ਆਹ ਕੱਟਾ ਹੈ ਜਿਹੜਾ ਇਹਦੇ ਮਗਰ। ਪਿਛਲੇ ਸੂਏ ਦੀਆਂ ਜਿਹੜੀਆਂ ਕਹਿੰਦੇ ਵੀ ਕੱਟੀਆਂ ਸੀ, ਉਹ ਵੀ ਦੋ ਥਣੀ ਸੀ।
ਉਹ ਵੀ ਦੋ ਥਣੀ ਦਿੱਤੀਆਂ ਇਹਨੇ। ਇੱਧਰ ਵੇਖੋ ਵੀਰ ਜੀ ਚਵਾਈ ਹੈ।
ਚਵਾਈ ਦੇਖ ਸਕਦੇ ਜੀ, ਦੋ ਹੀ ਥਣ ਆ, ਕੋਈ ਛਾਂਗ ਨਹੀਂ ਹੈ, ਕੋਈ ਕੁਛ ਨਹੀਂ ਦੋਵਾਂ ਪਾਸੇ।
ਕੋਈ ਇਹਦਾ ਜਾਂਗ ਨਹੀਂ, ਉਹਨਾਂ ਲੇਵਾ ਗਾਂਹ ਨੂੰ, ਉਹਨਾਂ ਬਿਆਂ ਨੂੰ।
ਤੇ ਬਾਕੀ ਠੰਡੀ ਸੀਲ ਆ ਪੂਰੀ, ਕੋਈ ਡਰਦੀ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੇ ਧਾਰ ਵੀ ਜਿਹੜੀ ਬਿਲਕੁਲ ਮੋਟੀ ਹੈ। ਬਾਕੀ ਆਪਾਂ ਸਿਰਫ ਇਹ ਚਵਾ ਹੀ ਤੁਹਾਨੂੰ ਦਿਖਾਉਂਦੇ ਆ, ਕੋਈ ਮਿਲਕਿੰਗ ਨਹੀਂ ਕਰਾਉਂਦੇ, ਸਿਰਫ ਚਵਾ ਹੀ ਦਿਖਾਉਂਦੇ ਤੁਹਾਨੂੰ।
ਕੀ ਕਰੀ ਜਾਣਾ ਉਰੇ ਆ ਬਾਈ, ਜਿੰਨੇ ਜਾਣੇ ਮਰਜ਼ੀ ਉੱਠ ਕੇ ਬਹੋ, ਮੈਨੂੰ ਪਰਵਾਹ ਹੀ ਕੋਈ ਨਹੀਂ ਦੇਖ।
ਕੋਈ ਨਹੀਂ, ਤੁਸੀਂ ਆਪ ਹੀ ਕਰੀ ਜਾਓ।
ਆਲਾ ਆਲਾ, ਤੂੰ ਵੀ ਚੱਲ ਆਲਾ। ਇੱਧਰ ਦੀ ਹੋ ਕੇ ਪਿੱਛੋਂ ਦੀ ਬਈਦਾ ਆ ਮਾਮਿਆ।
ਇਹ ਆਪਣੇ ਮੈਕੂ ਭਾਜੀ ਆ, ਸਾਰੇ ਪਸ਼ੂਆਂ ਦੀ ਦੇਖਭਾਲ ਆਪਣੇ ਮੈਕੂ ਭਾਜੀ ਕਰਦੇ ਆ।
ਲੈ। ਹਾਂ, ਵੇਖੋ, ਮੈਨੂੰ ਯਾਦ ਵੀ ਨਹੀਂ ਅਜੇ ਕਦੀ ਕਦੇ ਮੈਂ ਜਾਂਦਾ ਵੇਖਿਓ।
ਹਾਂ, ਨਿੱਕੇ ਨਿੱਕੇ ਆ ਜਾਂਦੇ।
ਵੇਖੋ ਚਵਾਈ ਮਹੀਂ ਦੀ। ਬਹੁਤ ਚਵਾ ਲੱਗਾ। ਅੰਤੀ ਨਹੀਂ ਕੋਈ ਚਵਾਈ ਆ। ਛੱਡ। ਜਿੰਨੇ ਜਾਣੇ ਮਰਜ਼ੀ ਉੱਠ ਉੱਠ ਕੇ ਕੋਈ ਪਰਵਾਹ ਹੀ ਕੋਈ ਨਹੀਂ ਤੇ।
ਠੀਕ ਹੈ ਜੀ। ਬਾਲਟੀ ਭਰ ਦੂਗੀ ਲੱਗਦਾ ਪੂਰੀ।
ਚੱਡਾ ਖਾਲੀ।
ਇਹ ਚੋਈ ਲੇਟ ਆ, ਸਵੇਰੇ 8 ਕਿਲੋ ਦੀ ਬਾਲਟੀ ਆ। ਇਹ ਨਾ ਬੱਚੇ ਦਾ ਬੜਾ ਕਰਦੀ, ਅੱਗੇ ਬੱਚਾ ਬੱਚਾ ਤੇ ਨਾ ਪਸੰਦੀ ਲੋਕਾਂ ਜਿਹਾ ਮਾਰ ਗਈ।
ਅੱਛਾ।
ਤੁਹਾਨੂੰ ਪਤਾ ਹੁੰਦਾ ਡੰਗਰ ਤਾਂ ਅੱਗੇ ਬੰਨਣਾ ਪੈਂਦਾ।
ਹਾਂਜੀ ਹਾਂਜੀ, ਕਈ ਵਾਰੀ ਗੱਡੀ 'ਚ ਲੱਗ ਜਾਂਦਾ, ਕਈ ਵਾਰੀ ਫਿਰ ਆਉਂਦੇ ਮੱਝਾਂ ਦੇ ਅਗਾੜੀ ਬੱਚੇ ਬੰਨ੍ਹਣੇ ਪੈਂਦੇ ਆ। ਬਾਕੀ ਜੇ ਕੋਈ ਵੀਰ ਲੈ ਜਾਂਦਾ ਤੇ ਅਗਲੇ ਸੂਏ ਨੂੰ ਜਾਂ ਗਾਂ ਕੱਟੀ ਦਿੰਦੀ ਆ ਤੇ ਉਹ ਵੀ ਹੋ ਸਕਦਾ ਦੋਵਾਂ ਥਣਾਂ ਵਾਲੀ ਆਵੇ।
ਛੱਡ ਦੇ ਬੱਚਾ।
ਉਹ ਬੱਚੇ ਜੋਗਾ ਛੱਡ ਦਿਓ ਵੀਰ ਜੀ।
ਛੱਡ ਦੇ ਬੱਚਾ।
ਫਿਰ ਤੁਹਾਨੂੰ ਚਲੋ ਲੈ।
ਛੱਡ ਦੇ ਬੱਚਾ। ਉਹਨਾਂ ਦਾ ਬੱਚਾ।
ਚੱਲ ਮੇਰਾ ਕੰਮ ਨਿਬੜਿਆ ਤੇ ਨਹੀਂ ਆ।
ਦੱਸੀਏ ਵੀਰ ਜੀ ਮੁੱਲ ਫਿਰ ਇਹਦਾ।
ਰੋਜ਼ ਕਰੀਏ ਬੱਚਾ ਚੰਗਾ ਕੇ ਤੋਰ ਕੇ ਵਿਖਾਉਂਦੇ ਆ। ਫਿਰ ਪਸਮਿਆ ਥਣ ਆਏ ਦੁੱਧ ਸਵੇਰੇ ਫੇਰ ਕੋਈ ਚਵਾਲੇ 8 ਕਿਲੋ ਦੀ ਬਾਲਟੀ ਏ।
ਦੱਸੀਏ ਮੁੱਲ ਫਿਰ ਇਹਦਾ।
ਤੋਰ ਕੇ ਨਾ ਵਿਖਾ ਦਈਏ ਕਰੀ।
ਚੁੰਗ ਲੈਂਦਾ ਬੱਚੇ ਨੂੰ ਇੱਕ ਵਾਰੀ।
ਮੁੱਲ ਤੇ ਕਰਨ ਨੂੰ ਅੱਜ ਤੁਹਾਨੂੰ ਪਤਾ ਚੀਜ਼ ਦੀ ਡਿਮਾਂਡ ਬੜੀ ਇਹਦੀ।
ਹਾਂਜੀ।
ਤੇ ਮਿਲਦੀ ਵੀ ਕਿਤੇ ਕਰਮਾਂ ਨਾਲ ਨਾ ਹੀ ਆਏ।
ਬਹੁਤੇ ਵੀਰ ਤੇ ਸਮਝਦੇ ਆ ਵੀ ਕਰਮਾਂ ਵਾਲੀ ਹੁੰਦੀ ਆ ਜਿਹੜੀ।
ਹਾਂਜੀ, ਕਰਮਾਂ ਵਾਲੀ ਆ ਤੇ ਮਿਲਦੀ ਵੀ ਕਰਮਾਂ ਵਾਲੇ ਨੂੰ ਹੀ ਆ।
ਹਾਂਜੀ ਹਾਂਜੀ।
ਲੱਭਦੀਆਂ ਨਹੀਂ ਦੋ ਥਣਾਂ ਦੂਜੀਆਂ ਮਈਆਂ ਤੇ ਹਾਰੀ ਸਾਰੀ ਮਿਲ ਜਾਂਦੀ ਆ।
ਹਾਂਜੀ ਹਾਂਜੀ।
ਮੁੱਲ ਤੇ ਕਰਨ ਨੂੰ ਤਾਂ ਭਾਵੇਂ 1.5 ਲੱਖ ਕਰ ਲਈਏ ਤੇ ਡੇਢ ਹੀ ਮੰਗਦੇ ਸੀ ਘਰ ਵਾਲੇ।
ਅੱਛਾ, ਤੁਸੀਂ ਕਿੰਨੇ ਦੀ ਦੇਣੀ ਜੇ?
ਹਾਂਜੀ। ਦੱਸ ਦਿਓ ਤੁਸੀਂ ਜਿੰਨੀ ਕਹੋਗੇ ਦੇ ਦੇਣੇ।
ਜੇ ਅੱਜ ਹੀ ਗੱਲ ਕਰੀਏ ਫਿਰ।
ਇੱਕ ਪੰਜ ਦੀ ਦੇ ਦਈਏ।
ਨਹੀਂ ਫਿਰ।
ਹਾਂਜੀ, ਦੁੱਧ ਵੀ ਇਹਨੇ 15 ਕਿਲੋ ਦੇਣਾ ਜੀ ਮਹੀਂ ਨੇ।
ਥੋੜੀ ਕੁ ਹੋਰ ਛੋਟ ਕਰ ਦਈਏ।
ਦੱਸ ਦਿਓ ਕਿੰਨੀ ਕਰ ਦਈਏ।
5000 ਹੀ ਹੋਰ ਛੋਟ ਕਰ ਦਈਏ, ਲੱਖ ਦੀ ਦੇ ਦਈਏ।
ਲੱਖ ਚੋਂ ਪੰਜ ਛੱਡ ਦੇਣੇ, 95,000 ਦੀ ਦੇਵਾਂਗੇ।
ਅੱਛਾ, 95,000 ਦੀ।
95,000 ਦੀ ਦੇਵਾਂਗੇ।
ਠੀਕ ਹੈ। ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਹਾਂਜੀ। ਦੁੱਧ ਵੀ ਜੀ 14-15 ਕਿਲੋ ਦਊਗੀ।
ਠੀਕ ਹੈ ਜੀ, ਤੋਰ ਦਿਓ ਫਿਰ ਇੱਕ ਵਾਰੀ।
ਬੰਦੇ ਬੱਚਾ ਓਏ।
ਉਹਨਾਂ ਨੂੰ ਮੈਂ ਉੱਧਰ ਕੱਢ ਕੇ ਲੈ ਆਉਣਾ ਵਾ।
ਖਾਲੀ ਕਰਤੀ ਆ ਹੁਣ ਪੂਰੀ, ਕੋਈ ਮਿਲਕਿੰਗ ਨਾ ਸਮਝੇ, ਬਸ ਖਾਲੀ ਜਿਹੜੀ ਆਪਾਂ ਕੀਤੀ ਆਪਣੀ ਗਾਂ ਕੋਈ ਦੋ ਟਾਈਮ ਚਵਾ ਲੇ। ਆਪਾਂ ਚਵਾ ਹੀ ਤੁਹਾਨੂੰ ਹੁਣ ਦਿਖਾਇਆ ਵਾ।
ਬੰਦੇ।
ਠੀਕ ਹੈ। ਤੇ ਹੁਣ ਗਾਂ ਦਿਖਾ ਦਈਏ ਤੋਕੜ ਗੱਬਣ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ ਜੇ?
7 ਮਹੀਨਿਆਂ ਦੀ ਵੀਰ ਜੀ।
7 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
ਤੇ ਦੁੱਧ?
ਦੁੱਧ ਵੀਰ ਜੀ 5 ਕਿਲੋ ਜੇ ਹੁਣ ਚੋ ਕੇ ਲਿਆਂਦੀ ਏ ਗਾਂ।
ਅੱਛਾ।
ਬਾਕੀ ਇਹਨੂੰ ਕੋਈ ਰੱਸੀ ਨਹੀਂ, ਕੋਈ ਇਹਨੂੰ ਪਹਾੜਾ ਨਹੀਂ, ਏਦਾਂ ਹੀ ਥੱਲੇ ਬਹਿ ਨਾਲ ਵੇਖੋ।
ਅੱਛਾ। ਠੀਕ ਹੈ, ਖੋਲੋ ਫਿਰ।
ਏਦਾਂ ਹੀ ਠੰਡੀ ਧੀਰੀ। ਤੇ ਦੁੱਧ ਵੀ ਸਾਹੀਵਾਲ ਕਰਾਓ ਤੇ ਦੁੱਧ ਵੀ ਇਹਨੇ ਸੱਜਰ ਨੇ 20 ਕਿਲੋ ਦਿੱਤਾ ਜੇ।
ਅੱਛਾ, ਤੋਰ ਦੋ ਫਿਰ।
ਐਰਕਾ ਦੂਜਾ ਸੂਆ ਜੇ। ਆ ਪਹਿਲੀ ਤਰੀਕ ਤੈਨੂੰ ਲੱਗਣਾ ਜੇ 8ਵਾਂ ਮਹੀਨਾ।
ਬਾਹਰ ਤੱਕ ਲਿਆਉਂਦੀ ਸਾਲ।
ਹੌਲੀ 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 ਹੌਲੀ। ਪਹਿਲੀ ਤਰੀਕ ਤੋਂ 8ਵਾਂ ਮਹੀਨਾ ਲੱਗਣਾ ਜੇ। ਲੈ।
ਆਇਓ ਮੈਕੂ ਭਾਜੀ, ਲੈ ਆਓ ਜੀ। 7 ਮਹੀਨਿਆਂ ਦੀ ਗੱਭਣ ਆ ਜਿਹੜੀ ਕਹਿੰਦੇ। ਸੱਤਵਾਂ ਹੁਣ ਵੀਰ ਜੀ ਚੱਲਣ ਦਿਆ ਇਹਦਾ ਇੱਧਰ।
ਹਾਂਜੀ, ਸੱਤਵਾਂ ਚੱਲਣ ਡਿਆ, ਅੱਠਵਾਂ ਲੱਗਣਾ ਪਹਿਲੀ ਤਰੀਕ ਤੋਂ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਹਾਂਜੀ। ਦੁੱਧ ਵੀ 5 ਕਿਲੋ ਆ, ਥਣਾਂ ਦੀ ਇੰਨੀ ਸਾਫ ਹੈ ਦੋ ਵੱਧ, ਬਾਕੀ ਇਦਾਂ ਚੋਲੇ ਕੋਈ ਰੱਸੀ ਕੋਈ ਵੰਗਾ ਨਹੀਂ ਪਾਉਣਾ।
ਕੱਦ ਕਾਠ ਦੀ ਉੱਚੀ ਆ ਉਸ ਤਰ੍ਹਾਂ, ਕੱਦ ਕਾਠ ਚੰਗਾ।
ਵੱਡੀ ਵੜ 20 ਕਿਲੋ ਦੁੱਧ ਦਿੰਦੀ ਸੱਜਰ।
ਤੇ ਕਿੰਨੇ ਦੀ ਦੇਣੀ ਆ ਇਹ ਫਿਰ?
ਮੁੱਲ ਤੇ ਇਹਦਾ 32,000 ਜੇ।
ਅੱਛਾ, ਤੇ ਜੱਸ ਨੂੰ ਕਿੰਨੇ ਦੀ?
ਹਾਂਜੀ। ਦੱਸ ਦੋ ਕਿੰਨੇ ਦੇ ਦਈਏ।
ਆਪ ਹੀ ਕਰਨੀ ਤੁਸੀਂ, ਕਿੰਨੇ ਦੀ ਕਰਨੀ ਹੈ?
28,000 ਦੀ ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਮੌਕੇ 'ਤੇ ਥੋੜ੍ਹਾ ਬਹੁਤਾ ਹੋਰ ਕਰ ਦੋਗੇ।
ਹਾਂ ਨਾ ਵੀਰ ਜੀ, 25,000 ਦੀ ਵੱਛੀ ਦੇਵਾਂਗੇ, 25,000 ਦੀ ਦੇਵਾਂਗੇ।
ਹਾਂ ਨਾ 25,000 ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਮੱਝ ਹੁਣ ਆਹ ਜਿਹੜੀ ਦਿਖਾ ਦਈਏ, ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ?
ਇਹ ਵੀਰ ਜੀ ਤੀਜਾ ਸੂਆ ਸੂਈ ਜੀ,
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ ਜੀ, ਉਹ ਬੱਚਾ ਜੀ।
ਚਲੋ ਤੋਰ ਦੋ ਫਿਰ। ਆਹ ਬੱਚਾ ਜੀ ਇਹਦਾ ਤਾਜ਼ਾ ਹੀ ਆ ਬੱਚਾ ਤਰ੍ਹਾਂ, ਸਿੱਧੀ ਤੋਰ ਦੋ ਇੱਕ।
ਸਿੱਧੀ ਤੌਰ ਤੇ
ਤੇ ਦੁੱਧ ਕਿੰਨਾ ਵੀਰ ਜੀ ਹੁਣ ਇਹਦੇ ਕੋਲ?
ਦੁੱਧ ਵੀਰ ਜੀ ਅੱਜ ਹੀ ਮਹੀਂ ਆਈ ਆ, ਜਿਹਨਾਂ ਕੋਲ ਲਈ ਉਹ ਤਾਂ 10-11 ਕਿਲੋ ਆਂਦੇ ਆ, ਚਲੋ 8-9 ਕਿਲੋ ਦੁੱਧ ਤੇ ਹੋਊਗਾ।
ਅੱਛਾ ਅੱਛਾ, 8 ਕਿਲੋ ਦੇ ਲਾਗੇ ਬੰਨੇ ਹੋਊਗਾ ਜਿਹੜਾ।
ਹਾਂ, 8-9 ਕਿਲੋ ਹੋਊਗਾ, ਉਹ ਚਵਾ ਕੇ ਤਸੱਲੀ ਕਰਕੇ ਆਪਣੀ ਖੜੇ 2 ਦਿਨ ਦਾ ਸਾਡੇ ਘਰ ਭਾਈ ਹੋਵੇ।
ਠੀਕ ਆ।
ਹਾਂਜੀ, ਚਵਾ ਚੂ ਬਾਕੀ ਚੰਗਾ, ਬਿਲਕੁਲ ਓਕੇ ਥਣਾਂ ਦੀ।
ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ 10 ਕਿਲੋ ਚਲੋ ਦੇ ਜੂਗਾ, ਸੇਵਾ ਕਰੂਗਾ ਤੇ ਨਾ ਕਰੂਗਾ ਤਾਂ ਕੋਈ 5-4 ਕਿਲੋ ਚੋਲੇ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਦੀ ਤਾਂ 65,000 ਜੇ।
ਅੱਛਾ, ਤੇ ਦੇਣੀ ਕਿੰਨੇ ਦੀ ਹੈ?
ਹਾਂਜੀ। 60 ਦੀ ਦੇ ਦਈਏ, 1000 ਛੱਡ ਦਾਂਗੇ 60 ਚੋਂ।
ਕਰਦੀ ਹੈ ਵਿੱਚ ਛੋਟ ਛਾਟ ਹੁਣ। ਅੱਛਾ, ਇੱਕ ਘੱਟ 60 ਦੀ ਦੇ ਦੇਣੀ ਹੈ, 58,000 ਦੀ।
ਹਾਂਜੀ। ਦੋ ਹੀ ਛੱਡ ਦਾਂਗੇ 60 ਚੋਂ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਮੌਕੇ 'ਤੇ ਮਾਨਤਾਨ ਹੋ ਜਾਊਗਾ ਹੋਰ।
ਕੋਈ ਨਹੀਂ ਕਰ ਦਾਂਗੇ, ਬਾਕੀ ਚੋਕੇ ਕੋਈ ਤਸੱਲੀ ਕਰਕੇ ਖੜੇ।
ਠੀਕ ਹੈ। ਤੇ ਹੁਣ ਜਿਹੜੀ ਆਹ ਮੱਝ ਗੱਭਣ ਜੇ?
ਇਹ ਵੀ ਮੈਂ ਹਾਂਜੀ ਤਿਆਰ ਜੇ, ਇਹ ਦਿਨ ਇਹਨੇ ਹਫਤਾ ਲੈ ਹੀ ਜਾਵੇ ਭਾਈ।
ਅੱਛਾ,
ਦੁੱਧ ਇਹ ਵੀ ਵੀਰ ਜੀ 12-13 ਕਿਲੋ ਮਹੀਂ ਦੁੱਧ ਦਿੰਦੀ ਹੈ।
ਠੀਕ ਹੈ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਬਾਕੀ ਥਣਾਂ ਦੀ ਪਿੱਛੇ ਦੀ ਗਾਰੰਟੀ ਦਵਾਂਗੇ ਜੀ।
ਠੀਕ ਹੈ। ਇਹ ਜੇ ਤਿਆਰ ਹੋਣੀ ਗੱਭਣ ਆ।
ਪਹਿਲਾਂ ਢੋਲਾਂ ਬੜੀਆਂ ਬਣੂ ਚੰਗੀ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ 55,000।
55,000 ਆ।
ਹਾਂਜੀ।
ਇਹ ਕਿੰਨੇ ਦੀ ਦੇਣੀ ਹੈ?
ਦੱਸ ਦੋ ਜਿੰਨੇ ਕਹੋਗੇ ਦੇ ਦਾਂਗੇ।
ਕਰ ਦਿਓ ਜੀ ਅੱਜ ਹੀ ਗੱਲ।
ਇਹ ਹਾਂ ਨਾ 52,000 ਦੀ ਦੇਵਾਂਗੇ। ਸੱਜਰ ਮਹੀਂ ਇਹ ਭਾਅ ਦੀ ਮਿਲੂਗੀ ਨਹੀਂ, ਸਾਰਾ ਸੂਆ ਜਿੱਦਾਂ ਮਰਜ਼ੀ ਕਰੋ 35-40 ਹਜ਼ਾਰ ਦੀ ਫਿਰ ਤੋਕੜਿਆ ਸੂਆ ਚੁੱਕੇ ਜੀ।
ਅੱਛਾ, 52,000 ਦੀ ਦੇ ਦੇਣੀ।
52,000 ਦੀ ਦੇ ਦਾਂਗੇ,
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਥੋੜ੍ਹੀ ਬਹੁਤ ਛੋਟ ਛਾਟ ਹੋ ਜਾਊਗੀ।
ਕੋਈ ਨਹੀਂ ਕਰ ਦਾਂਗੇ।
ਤੇ ਉਹ ਗਾਵਾਂ ਵਿਕੀਆਂ ਪਰਲੀਆਂ?
ਹਾਂਜੀ ਜੀ, ਉਹਨੇ ਸੌਦੇ ਹੋਏ ਜੀ, ਸਾਈ ਮਾਈ ਹੈ।
ਉਹ ਸੌਦੇ ਹੋਏ ਆ। ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਤੇ ਆਪਣੀ ਸਮਝ ਨਾਲ ਖੜੇ ਜੀ।
ਇਹਨਾਂ ਜੋੜੇ ਦਾ ਕਹਿੰਦੇ ਸੌਦਾ ਹੋਇਆ ਵਾ।
ਸੌਦਾ ਹੋਇਆ। ਬਾਕੀ ਵੀਰ ਜੀ, ਜੇ ਉਹਨਾਂ ਕੋਲ ਸਾਈ ਪਾਈ ਹੈ, ਪੈਸੇ ਨਹੀਂ ਉਹਨਾਂ ਦੇ ਬਣਦੇ।
ਅੱਛਾ।
ਕੋਈ ਵੀਰ ਕਰਕੇ ਫੋਨ ਕਰਕੇ ਪੁੱਛ ਵੀ ਸਕਦਾ ਆ।
ਅੱਛਾ।
ਜੇ ਉਹਨਾਂ ਪਾਤੇ ਅੱਜ ਸ਼ਾਮਾਂ ਤੱਕ ਪੈਸੇ ਪਾਤੇ ਤੇ ਹਾਂ ਵੀ ਹਾਂਜੀ, ਨਾ ਪਾਤੇ ਤੇ ਫਿਰ ਕੋਈ ਵੀਰ ਲੈ ਵੀ ਸਕਦਾ ਫੋਨ ਕਰਕੇ ਪੁੱਛ ਕੇ।
ਅੱਜ ਜਾਂ ਕੱਲ ਤੱਕ ਦਾ ਕਰਾਰ ਉਹਨਾਂ ਦਾ ਹਨਾ। ਕੋਈ ਫੋਨ ਕਰਕੇ ਪੁੱਛ ਵੀ ਸਕਦਾ ਵਾ ਇਹਨਾਂ।
ਝੁੰਗੀ ਵੱਛੀ 17-18 ਕਿਲੋ ਦੁੱਧ ਪਹਿਲਾਂ ਤੇ ਦਿੱਤਾ ਆ, ਇਹ 20 ਪਲੱਸ ਵਾਲੀ ਆ।
ਠੀਕ ਹੈ। ਸਾਈ ਆਈ ਆ ਉਤਰਾ ਇਹਨਾਂ ਜੋੜੇ ਦੀ।
ਆਹ ਵੇਖੋ, ਵੇਖੋ ਥਣ ਵੈੜ ਦਾ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝ ਨਾਲ ਖੜੇ ਜੀ।